Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਜੁਲਾਈ ਮਹੀਨੇ ਦੇ ਵਿੱਚ BC ਦੇ ਵਿੱਚ ਘਰਾਂ ਦੀ ਸੇਲ ਵਧੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, BC ਫੈਰਿਜ ਦੀ ਚੀਨ ਤੋਂ ਖਰੀਦਦਾਰੀ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆਈ ਆ। ਤੀਜੀ ਗੱਲਬਾਤ, ਵੈਨਕੂਵਰ ਆਈਲੈਂਡ ਉੱਪਰ ਜੰਗਲੀ ਅੱਗਾਂ ਕਾਰਨ ਐਮਰਜੈਂਸੀ ਤੇ BC ਦੇ ਕੁਝ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਆ। ਕੈਨੇਡਾ ਦੇ ਵਿੱਚ ਜਿਊਲਰੀ ਖੋਹਣ ਦੀਆਂ ਘਟਨਾਵਾਂ ਦਾ ਵਿੱਚ ਕਾਫੀ ਵਾਧਾ ਹੋ ਰਿਹਾ ਤੇ ਏਅਰ ਕੈਨੇਡਾ ਦੀ ਹੜਤਾਲ ਦਾ ਯਾਤਰੀਆਂ ਦੇ ਉੱਤੇ ਕੀ ਅਸਰ ਪੈ ਰਿਹਾ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲ, ਜੁਲਾਈ ਮਹੀਨੇ ਵਿੱਚ ਘਰਾਂ ਦੀ ਸੇਲ ਅਪ ਹੋਈ ਹੈ। ਜੁਲਾਈ 2025 ਦੇ ਵਿੱਚ 7000 ਘਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੇਚੇ ਗਏ ਆ, ਜਿਹੜੇ ਕਿ ਜੁਲਾਈ 2024 ਨਾਲੋਂ 2.2% ਉੱਤੇ ਆ। ਪਿਛਲੇ ਲੰਬੇ ਸਮੇਂ ਤੋਂ ਘਰਾਂ ਦੀ ਸੇਲ ਰੁਕੀ ਹੋਈ ਸੀ। ਆਰਥਿਕ ਤੰਗੀ ਦੇ ਵਿੱਚੋਂ ਕੈਨੇਡਾ ਲੰਘ ਰਿਹਾ ਆ, ਮਾਰਕੀਟ ਦੇ ਵਿੱਚ ਹਿਲਜੁਲ ਨਹੀਂ ਹੋ ਰਹੀ। ਇਹ ਸਾਰੇ ਕੁਛ ਦਾ ਅਸਰ ਘਰਾਂ ਦੀ ਮਾਰਕੀਟ ਦੇ ਉੱਤੇ ਵੀ ਪੈ ਰਿਹਾ। ਸੇਲ ਘੱਟ ਸੀ। ਜਿਹੜੀ ਜੇ ਈਅਰ ਟੂ ਈਅਰ ਸੇਲ ਦੇਖੀ ਜਾਵੇ, ਜਨਵਰੀ ਤੋਂ ਲੈ ਕੇ ਜੁਲਾਈ 2025 ਦੀ ਟੋਟਲ ਸੇਲ ਦੇਖੀ ਜਾਵੇ ਤੇ 43,000 ਘਰ ਵੇਚੇ ਗਏ ਆ। ਇਹ 5.7% ਘੱਟ ਆ ਜੇ 24 ਨਾਲ ਦੇਖਿਆ ਜਾਵੇ। ਹੁਣ ਇਹ ਥੋੜਾ ਜਿਹਾ ਗੱਲ ਜਾਂ ਤਾਂ ਇਹ ਆ ਕਿ ਜੁਲਾਈ ਦੇ ਵਿੱਚ ਸੇਲ ਵਧਣੀ ਸ਼ੁਰੂ ਹੋ ਗਈ ਆ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ, ਅਗਸਤ ਦੇ ਵਿੱਚ ਅੱਧਾ ਲੰਘ ਗਿਆ, ਸੇਲ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਧੂਗੀ, ਕਿਉਂਕਿ ਜੁਲਾਈ 'ਚ 7000 ਘਰ ਵਿਕੇ ਆ। ਜੁਲਾਈ 2024 'ਚ 7000 ਘਰ ਨਹੀਂ ਸੀ ਵਿਕੇ, ਥੋੜੇ ਵਿਕੇ ਸੀ। ਜੇ ਸਾਰਾ ਸਾਲ ਕੱਢ ਕੇ ਦੇਖੀਏ, ਜਨਵਰੀ 2024 ਤੋਂ ਲੈ ਕੇ ਜੁਲਾਈ 2024 ਤੇ ਜਨਵਰੀ 2025 ਤੋਂ ਲੈ ਕੇ ਜੁਲਾਈ 2025, ਤਾਂ ਜੁਲਾਈ 2025 ਤੱਕ ਜਨਵਰੀ 2025 ਤੋਂ 43,000 ਘਰ ਵਿਕੇ ਆ, ਜਿਹੜੇ ਕਿ 5.7% ਇਹਦੇ ਨਾਲੋਂ ਘੱਟ ਆ। ਸੋ ਜੇ ਸਾਲ ਦਰ ਸਾਲ ਸੇਲ ਦੇਖਣੀ ਹੋਵੇ ਤਾਂ ਉਹ ਘਟੀ ਆ, ਇਕੱਲੇ ਜੁਲਾਈ ਮਹੀਨੇ ਦੀ ਦੇਖਣੀ ਹੋਵੇ ਤਾਂ ਉਹ ਵਧੀ ਆ। ਸੇਲ ਐਕਟੀਵਿਟੀ ਹੌਲੀ ਹੌਲੀ ਬਹੁਤੇ BC ਦੇ ਰੀਜਨਸ ਲਗਭਗ ਸਾਰਿਆਂ ਦੇ ਵਿੱਚ, ਕਿਉਂਕਿ ਸਮਰ ਸੀ ਜੁਲਾਈ ਦੇ ਵਿੱਚ, ਆਹ ਸਮਰ ਆ, ਇਸ ਕਰਕੇ ਹੋਈ ਆ। ਜਿਹੜੀ ਰੀਜਨ ਜਿੱਥੇ ਵਾਧਾ ਨਹੀਂ ਹੋਇਆ ਉਹ ਲੋਅਰ ਮੇਨਲੈਂਡ ਆ। ਲਗਭਗ ਸਾਰੇ BC ਦੇ ਵਿੱਚ ਕਿਤੇ ਨਾ ਕਿਤੇ ਸੇਲ ਅਪ ਹੋ ਰਹੀ ਆ, ਪਰ ਲੋਅਰ ਮੇਨਲੈਂਡ ਦੇ ਵਿੱਚ ਸੇਲ ਅਪ ਨਹੀਂ ਹੋ ਰਹੀ। ਜਿਹੜੇ ਅਰਥ ਸ਼ਾਸਤਰੀ ਆ ਜਾਂ ਰੀਅਲ ਐਸਟੇਟ ਐਸੋਸੀਏਸ਼ਨ ਦੇ ਚੀਫ ਇਕਨੋਮਿਸਟ ਆ, ਉਹ ਕਹਿੰਦੇ ਆ ਕਿ ਹੌਲੀ ਹੌਲੀ ਮਾਰਕੀਟ ਇੰਪਰੂਵ ਹੋ ਰਹੀ ਹੈ। ਮਾਰਕੀਟ ਇੰਪਰੂਵ ਹੋਣ ਦਾ ਮਤਲਬ ਕੀ ਹੁੰਦਾ ਕਿ ਲੋਕ ਪੈਸਾ ਖਰਚ ਰਹੇ ਆ। ਜਦੋਂ ਲੋਕ ਪੈਸਾ ਖਰਚ ਰਹੇ ਆ ਤੇ ਇਹਦਾ ਕਿਤੇ ਨਾ ਕਿਤੇ ਇੱਕ ਪੋਜ਼ਿਟਿਵ ਅਸਰ ਸਾਰੀ ਇਕਨੋਮੀ ਦੇ ਉੱਤੇ ਪੈਂਦਾ, ਕਿਉਂਕਿ ਵਿੱਚ ਟੈਰਿਫ ਆ ਗਿਆ ਸੀ। ਜਿਹੜਾ ਟੈਰਿਫ ਸੀਗੇ, ਇਹਦੇ ਨਾਲ ਅਨਸਰਟਨਟੀ ਹੋ ਗਈ। ਹੁਣ ਜਿਹੜਾ ਉਹਦੇ ਨਾਲ ਕੁਝ ਫਰਕ ਪੈ ਰਿਹਾ। ਜਿਹੜੀ ਐਵਰੇਜ ਘਰਾਂ ਦੀ ਕੀਮਤ ਆ ਜੁਲਾਈ ਦੇ ਵਿੱਚ ਉਹ $942,686 ਆ, ਜਿਹੜੀ ਕਿ 2.1% ਘੱਟ ਆ ਜੇ ਇਹਨੂੰ ਇੱਕ ਸਾਲ ਨਾਲ ਮੁਕਾਬਲਾ ਕਰਕੇ ਦੇਖਿਆ ਜਾਵੇ।
ਪੂਰੇ ਸਾਲ ਦਰ ਸਾਲ ਸੇਲ ਵੀ ਘਟੀ ਆ ਤੇ ਕੀਮਤਾਂ ਵੀ ਘਰਾਂ ਦੀਆਂ ਘਟੀਆਂ। ਜਿਹੜੀ ਸੇਲ ਵੈਲਿਊ ਆ, ਟੋਟਲ ਵੈਲਿਊ ਜਿਹੜੇ ਸਾਰੇ ਘਰਾਂ ਦੀ ਜੁਲਾਈ ਦੇ ਵਿੱਚ ਆ, ਉਹ 6.7 ਬਿਲੀਅਨ ਆ, ਜਿਹੜੀ ਲਗਭਗ ਸੇਮ ਸੀਗੀ ਪਿਛਲੇ ਸਾਲ ਦੇ ਵਿੱਚ। ਹੁਣ ਇੰਪਰੂਵਮੈਂਟ ਕਿਉਂ ਹੋ ਰਹੀ ਹੈ, ਜੁਲਾਈ ਦੇ ਵਿੱਚ ਸੇਲ ਵਧੀ ਕਿਉਂ ਹੈ, ਇਹਦੇ ਬਾਰੇ ਦੱਸਦੇ ਆ ਕਿ ਜਿਹੜਾ ਟ੍ਰੇਡ ਕੰਸਰਨ ਹੌਲੀ ਹੌਲੀ ਫੇਡ ਹੋ ਰਿਹਾ, ਹੌਲੀ ਹੌਲੀ ਉਹ ਗੱਲ ਪਰੇ ਹੋ ਰਹੀ ਹੈ ਤੇ ਇਹਦੇ ਵਿੱਚ ਲੋਕਾਂ ਦਾ ਕੌਨਫੀਡੈਂਸ ਮਾਰਕੀਟ ਦੇ ਵਿੱਚ ਆ ਰਿਹਾ। ਮਾਰਕੀਟ ਥੋੜਾ ਜਿਹਾ ਬੈਟਰ ਕਰ ਰਹੀ ਹੈ ਜੁਲਾਈ ਮਹੀਨੇ ਦੇ ਵਿੱਚ, ਪਰ ਓਵਰਆਲ ਕੰਪੇਅਰ ਕੀਤਾ ਜਾਵੇ ਫਰਕ ਆ। ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਇਹਦਾ ਬਹੁਤ ਵੱਡਾ ਫਰਕ ਪਊਗਾ। ਜੁਲਾਈ ਦੇ ਵਿੱਚ ਇਹ ਵੀ ਮੰਨਿਆ ਜਾਂਦਾ ਕਿ ਸੀਜ਼ਨਲ ਬੂਸਟ ਹੁੰਦਾ, ਜਿਹੜੇ ਗਰਮੀਆਂ ਦੇ ਮਹੀਨੇ ਹੁੰਦੇ ਆ ਇਹਦੇ ਵਿੱਚ ਬਾਇੰਗ ਐਕਟੀਵਿਟੀ ਹਮੇਸ਼ਾ ਹਮੇਸ਼ਾ ਜ਼ਿਆਦਾ ਹੁੰਦੀ ਆ। ਜਿਹੜੇ ਬਹੁਤੇ ਏਰੀਆ ਦਾ ਜਿੱਥੇ ਸੇਲ ਗਰੋਥ ਆ ਲੋਅਰ ਮੇਨਲੈਂਡ ਦੇ ਵਿੱਚ, ਉੱਥੇ ਕਿਉਂਕਿ ਕੀਮਤਾਂ ਜ਼ਿਆਦਾ ਹੈ, ਇਸ ਕਰਕੇ ਜਿਹੜੀ ਸੇਲ ਨਹੀਂ ਹੋ ਰਹੀ। ਇੰਟਰਸਟ ਰੇਟ ਫੈਕਟਰ ਇੱਕ ਵੱਡਾ ਫੈਕਟਰ ਆ। ਜਿਹੜੀ ਕੀਮਤਾਂ ਦੇ ਵਿੱਚ ਥੋੜੀ ਜਿਹੀ ਕਮੀ ਆਈ ਆ, ਉਹ ਵੀ ਬਾਇਰ ਦੇ ਲਈ ਅਟਰੈਕਸ਼ਨ ਬਣਦੀ ਆ ਕਿ ਘਰ ਥੋੜ੍ਹੇ ਜਿਹੇ ਸਸਤੇ ਹੋਏ ਆ ਤਾਂ ਹੁਣ ਲਈ ਜਾਵੇ। ਸੋ ਜਿਹੜਾ ਇਹ ਇੱਕ ਆਸ ਬਣੀ ਹੋਈ ਆ, ਪਰ ਓਵਰਆਲ ਸੇਲ ਜਿਹੜੀ ਆ ਉਹ ਪਿਛਲੇ ਸਾਲ ਦੇ ਮੁਕਾਬਲੇ ਘੱਟ ਹੈਗੀ ਆ। ਜੁਲਾਈ ਦੇ ਵਿੱਚ ਸੇਲ ਵਧੀ ਆ, ਜੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਸੇਲ ਵਧਦੀ ਆ ਤਾਂ ਫਿਰ ਚੰਗੇ ਅਸਾਰ ਹੋ ਸਕਦੇ ਆ। ਅਗਲੀ ਗੱਲਬਾਤ, BC ਫੈਰੀਜ਼ ਦਾ ਮਾਮਲਾ ਇੱਕ ਬਹੁਤ ਚਰਚਾ ਦੇ ਵਿੱਚ ਆ। BC ਫੈਰੀਜ਼ ਨਵੇਂ ਇਲੈਕਟ੍ਰਿਕ ਵਹੀਕਲ ਬਾਏ ਕਰ ਰਹੇ ਆ, ਫੈਰੀ ਬਾਈ ਕਰ ਰਹੇ ਆ, ਇਹ ਖਰੀਦ ਰਹੇ ਆ, ਜਿਹੜੀ ਕਿ state owned Chinese ship yard ਆ। Loan Canada Infrastructure Bank, Federal Crown Corporation ਆ, ਉਹਨੇ ਬ੍ਰਿਟਿਸ਼ ਕੋਲੰਬੀਆ ਦੀ ਫੈਰੀਜ਼ ਨੂੰ 1 ਬਿਲੀਅਨ ਡਾਲਰ ਦਾ ਦਿੱਤਾ ਵੀ ਤੁਸੀਂ ਇਹ ਲੋਨ ਲੈ ਕੇ ਆਪਣੇ ਸ਼ਿਪ ਖਰੀਦ ਲਓ ਜਿਹੜੇ ਉਹ। ਪਰ ਉਹ ਹੁਣ ਉਸ ਜਿਹੜਾ ਕੈਨੇਡਾ ਦੀ ਇਨਫਰਾਸਟ੍ਰਕਚਰ ਬੈਂਕ ਦੇ ਲੋਨ ਦੇ ਨਾਲ BC ਜਿਹੜੀਆਂ ਫੈਰੀਜ਼ ਖਰੀਦ ਰਿਹਾ ਆ, ਉਹ ਖਰੀਦ ਰਿਹਾ ਚੀਨ ਤੋਂ। ਹੁਣ ਇਹਦਾ ਪੋਲੀਟੀਕਲ ਬੈਕਲੈਸ਼ ਹੋ ਰਿਹਾ। ਫੈਡਰਲ ਤੇ ਜਿਹੜੇ ਪ੍ਰੋਵਿੰਸ਼ੀਅਲ ਕੰਜ਼ਰਵੇਟਿਵ ਆ, ਉਹ ਇਹ ਚਾਹੁੰਦੇ ਆ ਕਿ ਇਹ ਲੋਨ ਕੈਂਸਲ ਕੀਤਾ ਜਾਵੇ, ਕਿਉਂਕਿ ਚੀਨ ਨੇ ਹੁਣ ਹੀ ਟੈਰਿਫ ਲਾਏ ਆ ਕੈਨੇਡਾ ਦੇ ਕੈਨੋਲਾ ਦੇ ਉੱਤੇ, ਜਿਹਦੇ ਨਾਲ ਜਿਹੜਾ ਵਪਾਰਕ ਤਣਾਅ ਵਧਿਆ। ਜੇ ਚੀਨ ਕੈਨੇਡਾ ਦੇ ਕੈਨੋਲਾ ਦੇ ਉੱਤੇ ਜਿਹੜਾ ਇਹ ਲਾ ਰਿਹਾ ਆ, ਆਪਣਾ ਟੈਰਿਫ ਲਾ ਰਿਹਾ ਆ, ਤਾਂ ਸਾਨੂੰ ਵੀ ਉਹਨਾਂ ਤੋਂ ਸਮਾਨ ਜਿਹੜਾ ਨਹੀਂ ਖਰੀਦਣਾ ਚਾਹੀਦਾ। ਪੀਅਰ ਪੋਲੀਐਵ ਦਾ ਆਰਗੂਮੈਂਟ ਇਹ ਆ, ਉਹ ਇਹ ਕਹਿੰਦੇ ਆ ਕਿ ਕੈਨੇਡਾ ਨੂੰ ਕੈਨੇਡੀਅਨ ਸ਼ਿਪ ਬਿਲਡਰਸ ਨੂੰ ਸਪੋਰਟ ਕਰਨਾ ਚਾਹੀਦਾ, ਕਿ ਜਿੱਥੇ ਕੈਨੇਡਾ ਦੇ ਸ਼ਿਪ ਬਣਦੇ ਆ ਉਹਨਾਂ ਨੂੰ ਸਪੋਰਟ ਕਰੇ, ਬਜਾਏ ਇਹਦੇ ਕਿ ਚੀਨ ਨੂੰ ਪੈਸਾ ਦਿੱਤਾ ਜਾਵੇ, ਉਹ ਵੀ ਖਾਸ ਕਰਕੇ ਜਿਹੜਾ ਇਸ ਵੇਲੇ ਟ੍ਰੇਡ ਡਿਸਪਿਊਟ ਚੱਲ ਰਿਹਾ ਆ। BC ਫੈਰੀਜ਼ ਇਹ ਕਹਿੰਦੇ ਆ ਕਿ ਕੈਨੇਡੀਅਨ ਸ਼ਿਪਯਾਰਡ ਕੋਈ ਵੀ ਕਿਸੇ ਨੇ ਬਿਡ ਹੀ ਨਹੀਂ ਸਬਮਿਟ ਕੀਤੀ। ਉਹ ਕਹਿੰਦੇ ਅਸੀਂ ਪੁੱਛਿਆ ਸੀ ਸਾਰਿਆਂ ਨੂੰ, ਮੰਗਿਆ ਸੀ ਵੀ ਆਹ ਸ਼ਿਪ ਚਾਹੀਦੀ, ਤੁਸੀਂ ਦੱਸੋ ਕੌਣ ਕੌਣ ਦੇ ਸਕਦਾ ਆ। ਤੇ ਜਿਹੜੇ ਚਾਈਨੀਜ਼ ਆ ਉਹ ਬਹੁਤ ਉਹਨਾਂ ਨੇ ਫਾਸਟ ਸੀਗੀ ਉਹਨਾਂ ਦੀ ਆਫਰ, ਤੇ ਦੂਜਾ ਵੀ ਉਹ ਸਸਤੀ ਵੀ ਸੀਗੀ। ਹੁਣ ਇਹ ਮੁੱਦੇ ਦੀ ਆਲੋਚਨਾ ਬਹੁਤ ਹੋ ਰਹੀ ਹੈ। ਪਹਿਲਾਂ ਵੀ ਇਹ ਗੱਲ ਚਰਚਾ ਦੇ ਵਿੱਚ ਆਈ ਸੀ, ਪਰ ਹੁਣ ਲੋਨ ਕੈਂਸਲ ਕਰਨ ਦੀ ਗੱਲਬਾਤ ਹੋ ਰਹੀ ਆ। BC ferry ਤੇ ਮਰੀਨ ਵਰਕਰ ਯੂਨੀਅਨ ਇਹ ਕਹਿੰਦੇ ਆ ਕਿ ਜਿਹੜੇ ਸ਼ਿਪ ਆ ਕੈਨੇਡਾ 'ਚ ਬਣਨੇ ਚਾਹੀਦੇ ਆ ਤਾਂ ਕਿ ਕੈਨੇਡਾ ਦੇ ਵਿੱਚ ਨੌਕਰੀਆਂ ਪੈਦਾ ਹੋਣ, ਇਕਨੋਮੀ ਬੂਸਟ ਹੋਵੇ ਤੇ ਜਿਹੜੀ ਰਿਪੇਅਰ ਆ ਉਹ ਸੌਖੀ ਹੋਵੇ। ਜੇ ਚੀਨ ਦੀ ਚੀਜ਼ ਬਣੀ ਆ ਤਾਂ ਉਹਦੀ ਰਿਪੇਅਰ ਲਈ ਵੀ ਸਮੱਸਿਆ ਆ। ਦੂਜਾ ਇਹ ਵੀ ਕਹਿ ਰਹੇ ਆ ਕਿ ਚੀਨ ਦੇ ਵਿੱਚ ਜਿਹੜਾ ਸ਼ਿਪ ਬਣਾਉਣਾ ਪਹਿਲਾਂ ਤਾਂ ਸਸਤਾ ਪੈਂਦਾ, ਹੁਣ ਜਿਹੜੇ ਕੈਨੇਡਾ ਦੇ ਵਿੱਚੋਂ ਸ਼ਿਪ ਮਿਲਣੇ ਆ, ਸਮੁੰਦਰੀ ਜਹਾਜ਼ ਮਿਲਣੇ ਆ, ਉਹ ਮਹਿੰਗੇ ਆ, ਚੀਨ ਵਾਲੇ ਸਸਤੇ ਆ, ਪਰ ਉਹ ਪਹਿਲਾਂ ਸਸਤੇ ਆ। ਜਦੋਂ ਇਹਦੀ ਤੁਸੀਂ ਰਿਪੇਅਰ ਤੇ ਮੇਨਟੇਨੈਂਸ ਕੱਢ ਕੇ ਦੇਖੋਗੇ, ਕਿਉਂਕਿ ਪਾਰਟਸ ਜਿਹੜੇ ਆ ਉਹ ਵੀ ਉੱਥੋਂ ਆਉਣੇ ਆ, ਕੱਲ੍ਹ ਨੂੰ ਕੋਈ ਇਹਦਾ ਪੁਰਜਾ ਖਰਾਬ ਹੋ ਗਿਆ ਉਹ ਵੀ ਚੀਨ ਤੋਂ ਆਉਣਾ। ਓਵਰਆਲ ਜਦੋਂ ਲੰਬੇ ਸਮੇਂ ਦੇ ਵਿੱਚ ਦੇਖੋਗੇ ਤਾਂ ਜਿਹੜੀ ਇਹ ਨਜ਼ਰ ਆਉਂਦਾ ਆ ਕਿ ਇਹਦੇ ਨਾਲ ਮਹਿੰਗੇ ਪੈ ਰਹੇ ਆ, ਭਾਵੇਂ ਕਿ ਸ਼ੁਰੂ ਦੇ ਵਿੱਚ ਅਪ ਫਰੰਟ ਲੱਗਦਾ ਇਹ ਸਸਤੇ ਆ। ਦੂਜਾ ਐਨਵਾਇਰਮੈਂਟ ਤੇ ਲੇਬਰ ਦੇ ਕੰਸਰਨ, ਪੀਅਰ ਪੋਲੀਵ ਇਹ ਵੀ ਕਹਿੰਦੇ ਆ ਕਿ ਚਾਈਨਾ ਦੇ ਵਿੱਚ ਜਿਹੜੇ ਐਨਵਾਇਰਮੈਂਟਲ ਜਾਂ ਉਹਨੇ ਵਾਤਾਵਰਨ ਦਾ ਖਿਆਲ ਤਾਂ ਰੱਖਦੇ ਨਹੀਂ ਉਹ ਬਣਾਉਣ ਵੇਲੇ। ਦੂਜਾ ਉਹਨਾਂ ਦੀ ਵੇਜ, ਸੇਫਟੀ ਸਟੈਂਡਰਡ ਸਾਰਾ ਕੁਝ ਜਿਹੜਾ ਉਹ ਬਹੁਤ ਉਹਨਾਂ ਦੀਆਂ ਲੋ ਆ। ਜਦੋਂ ਉਹ ਲੋ ਆ ਤੇ ਫਿਰ ਸਾਨੂੰ ਜਿੱਥੇ ਕਿਤੇ ਇਸ ਤਰੀਕੇ ਨਾਲ ਚੀਜ਼ਾਂ ਬਣਦੀਆਂ ਉੱਥੋਂ ਨਹੀਂ ਖਰੀਦਣੀਆਂ ਚਾਹੀਦੀਆਂ। ਸਰਕਾਰ ਦਾ ਰਿਐਕਸ਼ਨ ਇਹ ਹੈ, BC ਦੇ ਟਰਾਂਸਪੋਰਟੇਸ਼ਨ ਮਿਨਿਸਟਰ ਤੇ ਫੈਡਰਲ ਟਰਾਂਸਪੋਰਟ ਮਿਨਿਸਟਰ ਜਿਹੜੇ ਕ੍ਰਿਸਟੀਆ ਫਰੀਲੈਂਡ ਆ, ਦੋਵਾਂ ਨੇ ਇਹਦੇ ਬਾਰੇ ਕੰਸਰਨ ਕੀਤਾ ਕਿ ਜਿਹੜੀ ਇਹ ਡੀਲ ਆ ਇਹਦੇ ਬਾਰੇ ਗੱਲਬਾਤ ਕਰਨੀ ਚਾਹੀਦੀ ਆ। ਸੋ ਗੱਲ ਬੜੀ ਸਿੱਧੀ ਆ ਕਿ ਕੀ ਕੈਨੇਡਾ ਨੂੰ ਆਪਣੀਆਂ ਪ੍ਰਾਇਓਰਟੀਜ਼ ਸਸਤੇ ਵੱਲ ਜਾਣਾ ਚਾਹੀਦਾ, ਜਿਹੜੇ ਤੇਜ਼ ਬਣਦੇ ਆ ਫੋਰਨ ਬਿਲਟ ਸ਼ਿਪਸ, ਜਾਂ ਡੋਮੈਸਟਿਕ ਸ਼ਿਪ ਬਿਲਡਿੰਗ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਭਾਵੇਂ ਕਿ ਕੀਮਤ ਜ਼ਿਆਦਾ ਹੋਵੇ। ਹੁਣ ਕੈਨੇਡਾ ਦੇ ਵਿੱਚ ਇਹ ਚੀਜ਼ਾਂ ਬਣਨਗੀਆਂ ਤਾਂ ਕੈਨੇਡਾ ਵਾਸੀਆਂ ਨੂੰ ਨੌਕਰੀ ਮਿਲੂਗੀ, ਇੱਥੋਂ ਦੀ ਇਕਨੋਮੀ ਬੂਸਟ ਹੋਊਗੀ, ਸਾਰਾ ਕੁਝ ਹੋਊਗਾ, ਪਰ ਇਹ ਮਹਿੰਗੇ ਆ, ਟਾਈਮ ਲੱਗਦਾ, ਲੰਬੇ ਆ। ਜੇ ਚੀਨ ਤੋਂ ਮੰਗਾਉਂਦੇ ਆ ਉਹ ਸਸਤੇ ਆ, ਤੇਜ਼ੀ ਦੇ ਨਾਲ ਆ ਰਹੇ ਆ। ਹੁਣ ਕੈਨੇਡਾ ਨੂੰ ਇਹ ਜਿਹੜਾ ਚੂਜ਼ ਕਰਨਾ ਪਊਗਾ ਵੀ ਇਹ ਚਾਹੁੰਦੇ ਕੀ ਆ। ਅਗਲੀ ਗੱਲਬਾਤ ਜੰਗਲੀ ਅੱਗਾਂ ਬਾਰੇ। ਇੱਕ ਵੱਡੇ ਪੱਧਰ ਤੇ ਜਿਹੜੀ ਵਾਈਲਡ ਫਾਇਰ ਆ ਉਹ ਮਾਊਂਟ ਅੰਡਰਵੁੱਡ ਫਾਇਰ ਜਿਹੜੀ ਆ ਇਸ ਵੇਲੇ ਪੋਰਟ ਅਲਬਰਨੀ ਦੇ ਸਾਊਥ ਦੇ ਵਿੱਚ ਵੈਨਕੂਵਰ ਆਈਲੈਂਡ ਦੇ ਉੱਤੇ ਲੱਗੀ ਆ। ਲਗਭਗ 21.5 ਸਕੁਅਰ ਕਿਲੋਮੀਟਰ ਇਹਨੇ ਕਵਰ ਕਰ ਲਿਆ। ਉੱਥੇ ਪਰਸੋਂ ਤੋਂ ਸਿਟੀ ਆਫ ਪੋਰਟ ਅਲਬਰਨੀ ਦੇ ਵਿੱਚ ਇਹਨਾਂ ਨੇ local state of emergency declare ਕਰ ਦਿੱਤੀ ਆ। ਕਈ ਸੈਂਕੜੇ ਪ੍ਰਾਪਰਟੀਆਂ ਜਿਹੜੀਆਂ ਈਸਟ ਸਾਈਡ ਦੇ ਉੱਤੇ ਅਲਬਰਨੀ ਦੇ ਵਿੱਚ ਜਾਂ ਰੂਰਲ ਏਰੀਆਜ਼ ਦੇ ਵਿੱਚ ਪੋਰਟ ਅਲਬਰਨੀ ਤੇ ਜਿਹੜੇ ਦੂਜੀਆਂ ਥਾਵਾਂ ਦੇ ਉੱਤੇ ਉਹਨਾਂ 'ਚ ਇਵੈਕੂਏਸ਼ਨ ਦੇ ਹੁਕਮ ਦਿੱਤੇ ਗਏ ਆ। ਜਿਹੜਾ ਕੈਮਰਨ ਹਾਈਟ ਏਰੀਆ ਆ ਪੋਰਟ ਅਲਬਰਨੀ ਦਾ, ਉੱਥੇ ਇਵੈਕੂਏਸ਼ਨ ਅਲਰਟ ਜਾਰੀ ਕੀਤਾ ਗਿਆ। ਮਤਲਬ ਇਹ ਆ ਕਿ ਉਹਨਾਂ ਨੂੰ ਸ਼ਾਰਟ ਨੋਟਿਸ ਦੇ ਉੱਤੇ ਜਿਹੜੇ ਉੱਥੇ ਰਹਿ ਰਹੇ ਲੋਕ ਨੇ ਏਰੀਆ ਖਾਲੀ ਕਰਨ ਦੇ ਲਈ, ਉਹਨੂੰ ਛੱਡਣ ਦੇ ਲਈ ਤਿਆਰ ਰਹਿਣਾ ਚਾਹੀਦਾ। ਮੇਨ ਰੋਡ ਪੋਰਟ ਅਲਬਰਨੀ ਤੇ ਬੈਂਫੀਲਡ ਦੇ ਵਿਚਕਾਰ ਬੰਦ ਆ। ਬੈਂਫੀਲਡ ਜਿਹੜਾ ਉਹਦੇ ਤੱਕ ਪਹੁੰਚਿਆ ਜਾ ਸਕਦਾ ਜਿਹੜਾ ਯੋਬੂ ਦੇ ਥਾਹੀਂ ਉਧਰਲੇ ਪਾਸੇ ਤੋਂ। ਫਾਇਰ ਜਿਹੜੀ ਆ ਬਹੁਤ ਕੁਇਕਲੀ ਚੱਲ ਰਹੀ ਆ, ਸੋਕੇ ਦੇ ਕਰਕੇ, ਹਾਈ ਟੈਂਪਰੇਚਰ ਕਰਕੇ, ਦੂਜਾ ਇੱਥੇ ਹਵਾ ਵਗ ਰਹੀ ਆ ਤੇ ਜਿਹੜੀ ਇਹਦੇ ਕਰਕੇ ਜਿਹੜੀ ਕਿਉਂਕਿ ਰੇਨ ਇੱਥੇ ਮੀਂਹ ਆਉਣ ਵਾਲੇ ਦਿਨਾਂ ਦੇ ਵਿੱਚ ਪੈ ਨਹੀਂ ਰਿਹਾ। ਫਾਇਰ ਫਾਈਟਰ ਐਫਰਟ ਕਰ ਰਹੇ ਆ, ਜਿਹੜੇ ਹੈਲੀਕਾਪਟਰ ਨਾਈਟ ਵਿਜ਼ਨ ਦੇ ਨਾਲ ਏਅਰ ਟੈਂਕਰ ਜਿਹੜੇ ਆ ਉਹ ਅਟੈਕ ਕਰ ਰਹੇ ਆ ਫਾਇਰ ਦੇ ਉੱਤੇ, ਪਰ ਸਟਿਲ ਜਿਹੜੇ ਇਹ ਬਰਨ ਜਿਹੜੇ ਹੋ ਰਹੇ ਆ ਹਾਈਲੀ ਵਿਗਰਸ ਲੈਵਲ ਦੇ ਉੱਤੇ, ਇਹਨੂੰ 4 ਤੋਂ 5 ਰੈਂਕ ਦੱਸਿਆ ਗਿਆ ਆ। ਜਿਹੜੀ ਵੈਸਲੇ ਰਿਜ ਫਾਇਰ ਆ ਨਾਰਥ ਈਸਟ ਪੋਰਟ ਅਲਬਰਨੀ ਦੇ ਉੱਤੇ, ਉਹਦੇ ਨਾਲ ਵੀ ਇਵੈਕੂਏਸ਼ਨ ਕੀਤੀ ਗਈ ਆ। ਏਅਰ ਕੁਆਲਿਟੀ ਦੀ ਵਾਰਨਿੰਗ ਆ, ਜਿਹੜਾ ਧੂੰਆਂ ਆ ਇਹਨਾਂ ਅੱਗਾਂ ਤੋਂ ਐਨਵਾਇਰਮੈਂਟ ਕੈਨੇਡਾ ਕਹਿੰਦੇ ਉਹਨਾਂ ਨੇ ਸਪੈਸ਼ਲ ਏਅਰ ਕੁਆਲਿਟੀ ਸਟੇਟਮੈਂਟ ਦਿੱਤੀ ਆ, ਵਾਰਨਿੰਗ ਦਿੱਤੀ ਆ ਕਿ ਆਪਣੇ ਆਊਟਡੋਰ ਸਪੈਸ਼ਲੀ ਜਿਹੜੀ ਹਾਇਰ ਹੈਲਥ ਰਿਸਕ ਆ ਸਾਰੇ ਕੁਝ ਦੇ ਵਿੱਚ। BC wild fire situation ਇਹ ਆ ਕਿ ਲਗਭਗ 90 ਜਿਹੜੀਆਂ ਵਾਈਲਡ ਫਾਇਰਸ ਨੇ ਇਸ ਵੇਲੇ BC ਦੇ ਵਿੱਚ ਬਲ ਰਹੀਆਂ ਨੇ, 10 ਆਊਟ ਆਫ ਕੰਟਰੋਲ ਨੇ ਤੇ ਇਹ ਮਾਊਂਟ ਅੰਡਰਵੁੱਡ ਫਾਇਰ ਜਿਹੜੀ ਆ ਅਜੇ ਵੀ ਇਹਦੀ ਇਨਵੈਸਟੀਗੇਸ਼ਨ ਜਿਹੜੀ ਹਜੇ ਤੱਕ ਚੱਲ ਰਹੀ ਆ। ਸੋ ਪੀਕ ਸੀਜ਼ਨ ਆ ਵਾਈਲਡ ਫਾਇਰ ਦਾ ਇਹ ਜੁਲਾਈ ਤੇ ਅਗਸਤ ਦਾ, ਜਿੱਥੇ ਸਭ ਤੋਂ ਖੁਸ਼ਕ ਤੇ ਗਰਮ ਮੌਸਮ ਹੁੰਦਾ ਆ। ਮੇਨ ਕਾਜ਼ ਇਹਦਾ ਬੜਾ ਲਾਈਟਨਿੰਗ ਆ ਜਾਂ ਕੋਈ ਨਾ ਕੋਈ ਹਿਊਮਨ ਐਕਟੀਵਿਟੀ, ਕੈਂਪ ਫਾਇਰ ਜਾਂ ਕੋਈ ਇਦਾਂ ਦੀ ਗੱਲਬਾਤ ਹੋ ਗਈ। ਜਦੋਂ ਇਹਦਾ ਇਵੈਕੂਏਸ਼ਨ ਫਿਰ ਕੀਤੀ ਜਾਂਦੀ ਆ। ਜਦੋਂ ਅਸੀਂ ਇੱਕ ਪਾਸੇ ਇਹਦੇ ਫਾਇਰ ਦੀ ਗੱਲਬਾਤ ਕਰ ਰਹੇ ਹਾਂ, ਵਾਈਲਡ ਫਾਇਰ ਦੇ ਨਾਲ ਜੋ ਕੁਝ ਹੋ ਰਿਹਾ, ਦੂਜੇ ਪਾਸੇ ਐਨਵਾਇਰਮੈਂਟ ਕੈਨੇਡਾ ਨੇ ਬਹੁਤ ਭਾਰੀ ਮੀਂਹ, ਉਹ ਵੀ 80 mm ਤੱਕ, 80 mm ਤੱਕ BC ਦੇ ਸਾਊਥ ਕੋਸਟ ਦੇ ਕੁਝ ਹਿੱਸਿਆਂ ਦੇ ਵਿੱਚ ਵਾਰਨਿੰਗ ਜਾਰੀ ਕੀਤੀ ਹੈ। ਰੇਨਫਾਲ ਵਾਰਨਿੰਗ ਐਨਵਾਇਰਮੈਂਟ ਕੈਨੇਡਾ ਨੇ ਕਿਹਾ ਕਿ ਮੈਟਰੋ ਵੈਨਕੂਵਰ ਤੋਂ ਲੈ ਕੇ ਲੋਅਰ ਸਨਸ਼ਾਈਨ ਕੋਸਟ ਦੇ ਉੱਤੇ ਤੇ ਦੂਜੇ ਪਾਸੇ ਕਾਫੀ ਭਾਰੀ ਮੀਂਹ ਸ਼ੁਰੂ ਹੋ ਜਾਣਾ। ਰੀਜ਼ਨ ਇਹ ਆ ਕਿ ਮੋਇਸਚਰ ਹੈਵੀ ਵੈਦਰ ਸਿਸਟਮ ਜਿਹੜਾ ਉਹ ਕ੍ਰਾਸ BC move ਕਰ ਰਿਹਾ ਸਾਊਥ ਕੋਸਟ ਵੱਲੋਂ ਤੇ ਬਹੁਤ ਤੇਜ਼ ਹਵਾਵਾਂ ਤੇ ਉਹਦੇ ਨਾਲ ਮੀਂਹ ਆ ਰਹੇ ਆ। ਕੁਝ ਏਰੀਆ ਦੇ ਵਿੱਚ ਇਹ ਰੇਨ 80 mm ਹੋ ਸਕਦੀ ਆ ਹਾਇਰ ਐਲੀਵੇਸ਼ਨ ਦੇ ਉੱਤੇ। ਵੈਨਕੂਵਰ ਦੇ ਵਿੱਚ ਇਹ 30 ਤੋਂ 35 mm ਦੱਸੀ ਜਾ ਰਹੀ ਆ। ਜਿਹੜੀ ਮਾਊਂਟੇਨਸ ਦੇ ਨੇੜੇ ਤੇੜੇ ਇਹ 75 mm ਤੱਕ ਪਹੁੰਚ ਸਕਦੀ ਆ ਤੇ ਰੇਨ ਜਿਹੜੀ ਆ ਇਹ ਅੱਜ ਕਾਫੀ ਜ਼ਿਆਦਾ, ਉਹਦੇ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਤੱਕ ਇੱਦਾਂ ਰਹਿਣ ਦੀ। ਔਰ ਕੁਝ ਥਾਵਾਂ ਦੀ ਦੂਜਾ ਇਹ ਵੀ ਦੱਸਿਆ ਗਿਆ ਹੈ ਕਿ ਹਾਲਾਂਕਿ ਇਹਦਾ ਕੋਈ ਮੀਂਹ ਕਾਫੀ ਪੈ ਰਿਹਾ ਪਰ ਕੋਈ ਮੇਜਰ ਫਲੱਡ ਨਹੀਂ ਹੈ, ਪਰ ਜਿਹੜਾ ਦਰਿਆਵਾਂ ਦਾ ਹੈਗਾ ਜਾਂ ਕਰੀਕਸ ਦੇ ਵਿੱਚ ਲੈਵਲ ਆ ਪਾਣੀ ਦਾ ਉਹ ਕੁਇਕਲੀ ਉੱਤੇ ਜਾ ਸਕਦਾ ਆ। ਜਿਹੜਾ ਰੋਡ ਦੇ ਉੱਤੇ ਪਾਣੀ ਆ ਉਹ ਉਹਦੇ ਨਾਲ ਮਤਲਬ ਹੋ ਸਕਦੀ ਆ, ਵਿਜ਼ੀਬਿਲਟੀ ਦੇ ਉੱਤੇ ਅਸਰ ਪੈ ਸਕਦਾ। ਪਾਣੀ ਦੇ ਨੇੜੇ ਸੇਫਟੀ ਦਾ ਖਾਸ ਖਿਆਲ ਰੱਖਣ ਦੀ ਲੋੜ ਆ, ਜਦੋਂ ਡਰਾਈਵ ਕਰਦੇ ਆ ਉਦੋਂ ਧਿਆਨ ਦੇਣ ਦੀ ਲੋੜ ਆ। ਤੇ ਇਹ ਜਿਹੜਾ ਅਰਲੀ ਸੈਟਰਡੇ ਮਾਰਨਿੰਗ ਤੱਕ ਹੌਲੀ ਹੌਲੀ ਇਹ ਕੱਲ੍ਹ ਸਵੇਰ ਤੱਕ ਯਾਨੀ ਕਿ ਹੌਲੀ ਹੌਲੀ ਘਟਣ ਦੀ ਆਸ ਦੱਸੀ ਜਾ ਰਹੀ ਹੈ।
ਅਗਲੀ ਗੱਲਬਾਤ ਇੱਕ ਜਿਊਲਰੀ ਖੋਹਣ ਦੀਆਂ ਘਟਨਾਵਾਂ ਆ। ਇੱਕ ਵਿਜੇ ਵਿਕਰਾਂਤ ਜਿਹੜਾ ਮਿਸੀਸਾਗਾ ਅੰਟਾਰੀਓ ਤੋਂ ਆ, ਉਹ ਗਰੋਸਰੀ ਸਟੋਰ ਦੇ ਪਾਰਕਿੰਗ ਲੋਟ ਦੇ ਵਿੱਚ ਸੀ। ਪਿਛਲੇ ਮਹੀਨੇ ਜੁਲਾਈ ਦੀ ਘਟਨਾ ਆ। ਇੱਕ ਔਰਤ ਉੱਥੇ ਆਈ ਤੇ ਉਹਨੇ ਕਿਹਾ ਵੀ ਉਹ ਆਪਣਾ ਬਰਥਡੇ ਮਨਾ ਰਹੀ ਆ ਤੇ ਉਹ ਫ੍ਰੀ ਜਿਊਲਰੀ ਦੇ ਰਹੀ ਆ। ਉਹਨੇ ਜਿਹੜੀ ਫੇਕ ਗੋਲਡ ਸਟਾਈਲ ਦੀ ਚੇਨ ਸੀ, ਆਪਣੀ ਜਿਹੜੀ ਨਕਲੀ ਚੇਨੀ ਸੀ, ਉਹ ਉਹਦੇ ਗਲ ਦੇ ਦੁਆਲੇ ਉਹਨੇ ਪਾਉਣੀ ਸ਼ੁਰੂ ਕਰ ਦਿੱਤੀ ਤੇ ਬੜੇ ਢੰਗ ਤਰੀਕੇ ਦੇ ਨਾਲ ਉਹਨੇ ਜਿਹੜੀ ਉਹਦੇ ਅਸਲੀ ਸੋਨੇ ਦੀ ਚੇਨ ਪਾਈ ਸੀ, ਉਹਦੇ ਗਲ ਦੇ ਵਿੱਚੋਂ ਲਾਹ ਲਈ। ਉਹਦੀ ਜਿਹੜੀ ਅਸਲੀ ਚੇਨ ਆ, ਬਾਅਦ ਚ ਪਤਾ ਉਹ ਦੱਸਿਆ ਵਿਅਕਤੀ ਨੇ ਜਿਹੜੀ ਲਾਹ ਕੇ ਲੈ ਗਿਆ। ਔਰ ਦੇਖੋ ਤੁਸੀਂ ਕਿੰਨੇ ਟ੍ਰਿਕ ਦੇ ਨਾਲ ਲਾਹੀ ਹੋਊਗੀ, ਉਹਨੂੰ ਪਤਾ ਵੀ ਨਹੀਂ ਲੱਗਿਆ। 60 ਤੋਂ 70 ਸਾਲ ਪੁਰਾਣੀ ਉਹ ਕਹਿੰਦੇ ਸੀਗੀ, ਕਈ ਹਜ਼ਾਰਾਂ ਡਾਲਰ ਦੀ ਸੀਗੀ ਤੇ ਸੈਂਟੀਮੈਂਟਲ ਵੈਲਿਊ ਸੀ ਉਹਦੀ, ਕਿਉਂਕਿ ਉਹਦੇ ਪਿਤਾ ਨੇ ਉਹਨੂੰ ਇਹ ਦਿੱਤੀ ਸੀ। ਜਿਹੜਾ ਉੱਥੇ ਛੱਡ ਕੇ ਗਏ ਆ ਚੇਨ ਸੈੱਟ, ਉਹ ਬੜਾ ਸਸਤਾ ਆ ਤੇ ਮਤਲਬ ਡਾਲਰ ਸਟੋਰ ਦਾ ਜਿਹੜਾ ਸਾਫ਼ ਤੌਰ ਦੇ ਉੱਤੇ ਲੱਗਦਾ ਆ। ਇਹਨੂੰ ਡਿਸਟਰੈਕਸ਼ਨ ਥੈਫਟ ਕਹਿੰਦੇ ਇਸ ਚੀਜ਼ ਨੂੰ, ਜਿੱਥੇ ਕਿ ਡਿਸਟਰੈਕਟ ਕਰਦੇ, ਤੁਹਾਡਾ ਧਿਆਨ ਕਿਸੇ ਹੋਰ ਪਾਸੇ ਲਾ ਕੇ ਟ੍ਰਿਕ ਕਰਕੇ ਜਿਹੜਾ ਇਹ ਚੋਰੀ ਕਰਕੇ ਲੈ ਜਾਂਦੇ। ਹੁਣ ਸਧਾਰਨ ਨਜ਼ਰ ਦੇ ਵਿੱਚ ਬੰਦਾ ਸੋਚਦਾ ਵੀ ਇਹ ਕਿੱਦਾਂ ਹੋ ਸਕਦਾ ਕਿ ਕੋਈ ਬੰਦਾ ਤੁਹਾਡੇ ਕੋਲ ਆਵੇ, ਤੁਹਾਡੇ ਗਲ ਦੇ ਵਿੱਚ ਨਕਲੀ ਚੇਨ ਪਾਵੇ ਤੇ ਅਸਲੀ ਲਾਹ ਕੇ ਲੈ ਜਾਵੇ ਤੇ ਤੁਹਾਨੂੰ ਪਤਾ ਵੀ ਨਾ ਲੱਗੇ, ਪਰ ਇਦਾਂ ਹੀ ਹੁੰਦਾ ਔਰ ਬਹੁਤਿਆਂ ਨਾਲ ਇਹ ਹੋ ਚੁੱਕਾ। ਪੁਲਿਸ ਨੇ ਖਾਸ ਤੌਰ ਦੇ ਉੱਤੇ ਵਾਰਨਿੰਗ ਦਿੱਤੀ ਆ ਕਿ ਇਹ ਕ੍ਰਾਈਮ ਸਮਰ ਦੇ ਵਿੱਚ ਹੁੰਦਾ, ਖਾਸ ਕਰ ਪਾਰਕਿੰਗ ਲੋਟਸ ਦੇ ਵਿੱਚ, ਪੋਸਟ ਆਫਿਸ ਏਰੀਆ ਦੇ ਵਿੱਚ ਜਾਂ ਜਿਹੜੇ ਰਿਟਾਇਰਮੈਂਟ ਹੋਮ ਆ ਉਹਨਾਂ ਦੇ ਬਾਹਰ। ਇੱਕ ਕੇਸ ਦੇ ਵਿੱਚ ਇੱਕ 78 ਸਾਲਾ ਜਿਹੜੀ ਔਰਤ ਆ, ਉਹ ਜ਼ਖਮੀ ਹੋਈ ਆ ਤੇ ਉਹਨੂੰ ਉਹਦੀ ਆਹ ਮਤਲਬ ਜਿਊਲਰੀ ਉਹਦਾ ਲਾਹੁਣ ਵੇਲੇ ਉਹਨੂੰ ਮਤਲਬ ਮਾਰਿਆ ਵੀ ਗਿਆ। ਆਰਗੇਨਾਈਜ਼ਡ ਕ੍ਰਾਈਮ, ਪੁਲਿਸ ਦਾ ਮੰਨਣਾ ਹੈ ਕਿ ਬਹੁਤ ਸਾਰੇ ਜਿਹੜੇ ਸਸਪੈਕਟ ਨੇ, ਉਹ ਇੱਕ ਬਹੁਤ ਵੱਡੇ ਆਰਗੇਨਾਈਜ਼ਡ ਕ੍ਰਿਮੀਨਲ ਨੈਟਵਰਕ ਦਾ ਹਿੱਸਾ ਨੇ ਤੇ ਕੈਨੇਡਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ। ਹੁਣ ਉਹ ਜਿਹਦੇ ਨਾਲ, ਵਿਕਰਾਂਤ ਦੇ ਨਾਲ ਇਹ ਕੁਝ ਹੋਇਆ, ਉਹਨੇ ਦੂਜਿਆਂ ਨੂੰ ਮੈਸੇਜ ਦਿੱਤਾ ਕਿ ਤੁਸੀਂ ਸਾਵਧਾਨ ਰਹੋ, ਜਿਸ ਤਰ੍ਹਾਂ ਮੇਰੇ ਨਾਲ ਹੋਇਆ ਇਹ ਤੁਹਾਡੇ ਨਾਲ ਵੀ ਹੋ ਸਕਦਾ ਆ। ਵਿਨੀਪੈਗ ਦੇ ਵਿੱਚ ਇੱਕ ਚੇਨ ਸਵੈਪ ਸਕੈਮ ਸੀਗੇ। ਵਿਨੀਪੈਗ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ। ਬਹੁਤ ਸਾਰੇ ਇਨਸੀਡੈਂਟ ਹੋਏ ਆ ਜਿੱਥੇ ਮਤਲਬ ਵਿਕਟਮ ਨੂੰ ਡਿਸਟਰੈਕਟ ਕਰਕੇ ਫੇਕ ਜਿਊਲਰੀ ਛੱਡ ਕੇ ਤੇ ਅਸਲੀ ਲੈ ਜਾਂਦੇ ਆ। ਜਿਹੜੀ ਹਗਿੰਗ ਬੈਂਡਿਟ ਐਡਮਿੰਟਨ ਦੇ ਵਿੱਚ ਇੱਕ ਇਨਸੀਡੈਂਟ ਸੀਗਾ, 70 ਸਾਲਾ ਔਰਤ ਇੱਕ ਉਹਦੇ ਕੋਲੇ ਗਿਆ ਤੇ ਉਹਨੂੰ ਲੱਗਿਆ ਕਿ ਇਹ ਮੇਰੀ ਗ੍ਰੈਂਡਮਦਰ ਵਰਗੀ ਆ। ਉਹਨੂੰ ਰਿੰਗ ਦਿੱਤੀ, ਫੇਕ ਨੈਕਲਸ ਦਿੱਤਾ ਤੇ ਉਸ ਵਿਅਕਤੀ ਨੇ ਉਹਨੂੰ ਹੱਗ ਕੀਤਾ ਤੇ ਉਹਦੀ ਹੱਗ ਕਰਨ ਵੇਲੇ ਅਸਲੀ ਚੇਨ ਲਾਹ ਕੇ ਲੈ ਗਏ। ਮਤਲਬ ਇਹ ਸਾਰਾ ਕੁਝ ਵਾਪਰਿਆ ਜਿਹੜਾ ਕਿ ਅਨਬਲੀਵੇਬਲ ਆ, ਪਰ ਵਾਪਰਿਆ ਇੱਥੇ। ਰਿਚਮੰਡ BC ਦੇ ਵਿੱਚ RCMP ਨੇ ਪਬਲਿਕ ਅਲਰਟ ਕੀਤਾ ਕਿ ਡਿਸਟਰੈਕਸ਼ਨ ਥੈਫਟ ਹੋ ਰਹੇ ਆ ਆਹ ਗੋਲਡ ਜਿਊਲਰੀ ਕਰਕੇ, ਔਰ ਇਹ ਡਿਸਟਰੈਕਸ਼ਨ ਥੈਫਟ ਦੇ ਵਿੱਚ ਪੂਰੇ ਲੋਅਰ ਮੇਨਲੈਂਡ ਦੇ ਵਿੱਚ ਵਾਧਾ ਹੋ ਰਿਹਾ।
ਜਿਹੜੀਆਂ ਪੁਲਿਸ ਰਿਪੋਰਟਾਂ ਆ ਕਿ ਇਹਦੇ ਵਿੱਚ ਬੜਾ ਨੋਟਿਸੇਬਲ ਵਾਧਾ ਆ। ਉਧਰ ਜਿਹੜਾ ਨਵੰਬਰ 24 ਦੇ ਵਿੱਚ ਪਿਛਲੇ ਸਾਲ ਹੈਮਿਲਟਨ ਜਿਊਲਰੀ ਥੈਫਟ ਅਲਰਟ ਸੀਗਾ, ਹੈਮਿਲਟਨ ਪੁਲਿਸ ਨੇ ਵੀ 14 ਇੰਸੀਡੈਂਟ ਸੀਗੇ ਜਿਹਦੇ ਵਿੱਚ ਇਸ ਤਰੀਕੇ ਨਾਲ ਲੈ ਗਏ। ਔਰ ਇਹ ਵੈਨਕੂਵਰ ਪੁਲਿਸ ਡਿਪਾਰਟਮੈਂਟ ਦੇ ਲਈ ਇੱਕ ਆਨਗੋਇੰਗ ਕੰਸਰਨ ਆ ਡਿਸਟਰੈਕਸ਼ਨ ਥੈਫਟ, ਕਿ ਤੁਹਾਨੂੰ ਧਿਆਨ ਉਧਰ ਭੜਕਾ ਕੇ ਤੁਹਾਡੀ ਕੋਈ ਚੀਜ਼ ਲੈ ਜਾਣੀ, ਤੇ ਇਹ ਪਬਲਿਕ ਸੇਫਟੀ ਕੰਸਰਨ ਲਗਾਤਾਰ ਜਿਹੜਾ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਏਅਰ ਕੈਨੇਡਾ ਦੀ ਹੈ। ਏਅਰ ਕੈਨੇਡਾ ਜਿਹੜੀ ਹੈਗੀ ਆ, ਫਲਾਈਟ ਅਟੈਂਡੈਂਟ ਜਿਹੜੇ CUPE union ਤੋਂ ਆ, ਉਹ ਉਸ ਰੂਮ ਦੇ ਵਿੱਚ ਚਲੇ ਗਏ ਤੇ ਉਹਨਾਂ ਨੇ protest sign "Unpaid work won't fly", ਤੇ ਏਅਰਲਾਈਨ ਨੂੰ ਉਹਨਾਂ ਦਾ ਇਵੈਂਟ ਜਿਹੜਾ ਸੀਗਾ ਪ੍ਰੈਸ ਕਾਨਫਰੰਸ ਦਾ, ਉਹ ਸਮੇਂ ਤੋਂ ਪਹਿਲੇ ਖਤਮ ਕਰਨ ਦੇ ਲਈ ਮਜਬੂਰ ਕਰ ਦਿੱਤਾ। ਏਅਰ ਕੈਨੇਡਾ ਇਹ ਕਹਿੰਦੀ ਹੈ ਕਿ ਕੋਈ ਡੀਲ ਹਜੇ ਤੱਕ ਨਹੀਂ ਬਣੀ। ਸ਼ਨੀਵਾਰ ਤੋਂ ਇਹਨਾਂ ਨੇ ਸਟ੍ਰਾਈਕ ਸ਼ੁਰੂ ਕਰ ਦੇਣੀ ਹੈ। ਸਾਰੀਆਂ ਫਲਾਈਟਾਂ ਸ਼ਨੀਵਾਰ ਸਵੇਰੇ ਰੋਕ ਦਿੱਤੀਆਂ ਜਾਣੀਆਂ। ਕੁਛ ਜਿਹੜੀਆਂ ਲੌਂਗ ਫਲਾਈਟਸ ਹੈਗੀਆਂ, ਉਹ ਪਹਿਲਾਂ ਹੀ ਕੈਂਸਲ ਕਰ ਦਿੱਤੀਆਂ ਗਈਆਂ। ਆਹ ਵੀਰਵਾਰ ਰਾਤ ਤੋਂ ਹੀ 500 ਫਲਾਈਟ ਜਿਹੜੀ ਆ, ਉਹ ਅੱਜ ਸ਼ੁੱਕਰਵਾਰ ਨੂੰ ਕੈਂਸਲ ਕੀਤੀ ਗਈ ਹੈ। ਸੋ ਲਗਭਗ ਰੋਜ਼ 1,30,000 ਕਸਟਮਰ ਜਿਹੜੇ ਪਰ ਡੇ ਆ, ਉਹਨਾਂ ਦੇ ਉੱਤੇ ਅਸਰ ਪੈ ਰਿਹਾ, ਜਿਨ੍ਹਾਂ ਦੇ ਵਿੱਚ ਕਈ ਹਜ਼ਾਰਾਂ ਕੈਨੇਡੀਅਨ ਜਿਹੜੇ ਨੇ ਉਹ ਬਾਹਰ ਰੁਕੇ ਪਏ ਨੇ, ਕਿਉਂਕਿ ਉਹਨਾਂ ਦੀ ਫਲਾਈਟਾਂ ਤੇ ਆਉਣਾ ਸੀਗਾ ਤੇ ਨਾ ਉਹ ਆ ਸਕਦੇ ਆ। ਏਅਰ ਕੈਨੇਡਾ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਪੈਸੇਂਜਰਸ ਇਹਨਾਂ ਨੂੰ ਰੀਬੁੱਕ ਕੀਤਾ ਜਾਵੇ, ਪਰ ਕਿਉਂਕਿ ਪੀਕ ਟਰੈਵਲ ਸੀਜ਼ਨ ਆ, ਸੋ ਕੋਈ ਆਪਸ਼ਨ ਜਿਹੜੀਆਂ ਉਹ ਲਿਮਟਿਡ ਨੇ। ਕਸਟਮਰ ਜਿਹੜੇ ਨੇ ਉਹ ਫੁੱਲ ਰਿਫੰਡ ਜਾਂ ਚੇਂਜ ਕਿਸੇ ਲੇਟਰ ਡੇਟ ਦੇ ਉੱਤੇ ਲੈ ਸਕਦੇ, ਕੋਈ ਉਹਦੀ ਐਕਸਟਰਾ ਕਾਸਟ ਨਹੀਂ ਹੈ। ਡਿਸਪਿਊਟ ਬੜਾ ਸਪਸ਼ਟ ਹੈ। ਯੂਨੀਅਨ ਕਹਿੰਦੀ ਸਾਨੂੰ ਪੈਸੇ ਨਹੀਂ ਮਿਲਦੇ ਜਿੰਨੇ ਅਸੀਂ ਮੰਗਦੇ ਹਾਂ ਵੀ ਸਾਨੂੰ, ਔਰ ਮਹਿੰਗਾਈ ਦੇ ਨਾਲ ਸਾਡੀ ਤਨਖਾਹ ਨਹੀਂ ਜੋੜੀ ਜਾਂਦੀ। ਫਲਾਈਟ ਅਟੈਂਡੈਂਟ ਜਿਹੜੇ ਗਰਾਊਂਡ ਦੇ ਉੱਤੇ ਕੰਮ ਕਰਦੇ, ਜਦੋਂ ਬੋਰਡਿੰਗ ਆ, ਸੇਫਟੀ ਚੈੱਕ ਆ, ਹੋਰ ਕਿੰਨਾ, ਉਹਦਾ ਕੋਈ ਪੈਸਾ ਨਹੀਂ ਮਿਲਦਾ ਇਹਨਾਂ ਨੂੰ। ਪੈਸੇ ਉਦੋਂ ਮਿਲਦੇ ਜਦੋਂ ਜਹਾਜ਼ ਉੱਡਦਾ। ਜਿੰਨੇ ਘੰਟੇ ਉੱਡਦਾ ਤੇ ਉਹਦੇ ਹਿਸਾਬ ਦੇ ਨਾਲ ਇਹਨਾਂ ਨੂੰ ਪੈਸੇ ਮਿਲਦੇ ਆ। ਔਰ ਕੁਛ ਤਾਂ ਇਹ ਕਹਿੰਦੇ ਆ ਵੀ ਸਿਰਫ ਮਹੀਨੇ ਦਾ $2000 ਤੋਂ ਵੀ ਘੱਟ ਬਣਦਾ ਸਾਨੂੰ। ਜਿਹੜੇ ਫਲਾਈਟ ਅਟੈਂਡੈਂਟ ਨੇ, ਬਹੁਤ ਵਧੀਆ ਜੌਬ ਮੰਨੀ ਜਾਂਦੀ, ਉਹ ਕਹਿੰਦੇ ਸਾਡਾ $2000 ਵੀ ਨਹੀਂ ਬਣਦਾ, 1900 ਕੁਛ ਹੀ ਰਹਿ ਜਾਂਦੇ ਆ। ਏਅਰ ਕੈਨੇਡਾ ਨਾਲ ਜਦੋਂ ਗੱਲ ਕਰਦੇ ਆ ਤਾਂ ਉਹ ਇਹ ਕਹਿੰਦੇ ਆ ਕਿ ਜਿਹੜੇ ਫਲਾਈਟ ਅਟੈਂਡੈਂਟ ਆ, ਉਹ ਪਹਿਲਾਂ ਹੀ ਜਿਹੜੇ ਦੂਜੇ ਮਤਲਬ ਕੈਨੇਡਾ ਦੇ ਵਿੱਚ ਜੌਬਸ ਆ, ਉਹਦੇ ਹਿਸਾਬ ਨਾਲ ਲੈ ਰਹੇ ਆ ਵੀ 10 ਸਾਲ ਜਿਹੜਾ ਅਟੈਂਡੈਂਟ ਹੈਗਾ ਉੱਥੇ ਰਹਿ ਜਾਂਦਾ, ਉਹ $70,000 ਪਲੱਸ ਬਣਾਉਂਦਾ ਸਾਲ ਦਾ, ਪਲੱਸ ਬੈਨੀਫਿਟ ਉਹਦੇ ਅਲੱਗ ਨੇ, ਤੇ 38% ਪੈਕੇਜ ਇਹ ਦੇ ਰਿਹਾ ਕਿ ਅਸੀਂ ਤੁਹਾਡੀ ਤਨਖਾਹ ਵਧਾ ਦਾਂਗੇ 38% ਆਉਣ ਵਾਲੇ ਸਾਲਾਂ ਦੇ ਵਿੱਚ। ਪਰ ਯੂਨੀਅਨ ਇਹਦੇ ਨਾਲ ਸਹਿਮਤ ਨਹੀਂ ਹੈ। ਯੂਨੀਅਨ ਇਹ ਕਹਿੰਦੀ ਆ ਕਿ 38% ਪੇ ਆਫਰ ਸਾਨੂੰ ਤਾਂ ਨਹੀਂ ਕਿਸੇ ਨੇ ਦਿੱਤੀ। ਉਹ ਕਹਿੰਦੇ ਸਾਨੂੰ ਸਿਰਫ 8% ਰੇਜ਼ ਦਿੱਤਾ ਗਿਆ ਪਹਿਲੇ ਸਾਲ ਦੇ ਵਿੱਚ। ਉਹਨਾਂ ਨੂੰ ਲੱਗਦਾ ਕਿ ਇਹ ਇਨਫਲੇਸ਼ਨ ਦੇ ਨਾਲ ਵੀ ਸਹੀ ਨਹੀਂ ਹੈ ਜਿਹੜਾ ਸਹੀ ਕੰਟਰੈਕਟ ਸੀਗਾ। ਸੋ ਯੂਨੀਅਨ ਇਹ ਮਤਲਬ ਜਿੱਦਾਂ ਦੱਸਿਆ ਕਿ ਜੂਨੀਅਰ ਅਟੈਂਡੈਂਟ ਜਿਹੜੇ ਨੇ $1952 ਮਹੀਨੇ ਦੇ ਮਿਲਦੇ ਆ ਟੈਕਸਸ ਤੋਂ ਪਹਿਲਾਂ, ਟੈਕਸ ਤੋਂ ਪਹਿਲਾਂ, ਮਤਲਬ ਬਿਫੋਰ ਟੈਕਸਸ। ਸੋ ਏਅਰ ਕੈਨੇਡਾ ਫੈਡਰਲ ਸਰਕਾਰ ਨੂੰ ਕਹਿ ਰਹੀ ਆ ਕਿ ਆਰਬਿਟ੍ਰੇਸ਼ਨ ਲਿਆਂਦੀ ਜਾਵੇ। ਜਿਹੜੇ ਜੌਬਸ ਮਿਨਿਸਟਰ ਨੇ ਪੈਟੀ ਹੈਗਟੂ, ਉਹ ਉਹਨਾਂ ਨੇ ਦੋਵਾਂ ਪਾਸਿਆਂ ਨੂੰ, ਯੂਨੀਅਨ ਨੂੰ ਵੀ ਤੇ ਏਅਰ ਕੈਨੇਡਾ ਨੂੰ ਵੀ ਕਿਹਾ ਵੀ ਤੁਸੀਂ ਰਿਸਪੌਂਡ ਕਰੋ ਇਹਦਾ, ਤੇ ਮੀਡੀਏਟਰ ਜਿਹੜੇ ਆ ਉਹ ਰੈਡੀ ਆ, ਪਰ ਉਹਨਾਂ ਨੇ ਹਜੇ ਇਹਦਾ ਕੋਈ ਹੁਕਮ ਨਹੀਂ ਦਿੱਤਾ। ਯੂਨੀਅਨ ਹੁਣ ਰਿਸਪੌਂਡ ਕਰੂਗੀ ਏਅਰ ਕੈਨੇਡਾ ਦੇ ਇਸ ਆਰਬਿਟ੍ਰੇਸ਼ਨ ਰਿਕੁਐਸਟ ਬਾਰੇ ਅੱਜ ਫਰਾਈਡੇ ਨੂੰ, ਤੇ ਕੋਈ ਡੀਲ ਹਜੇ ਤੱਕ ਨਹੀਂ ਪਹੁੰਚੀ ਗਈ। ਜਿਹੜੇ ਏਅਰ ਕੈਨੇਡਾ ਦੀਆਂ ਫਲਾਈਟ ਅਟੈਂਡੈਂਟ ਯੂਨੀਅਨ ਆ, ਲਗਭਗ 10,000 ਇਹਨਾਂ ਦਾ ਮੈਂਬਰ ਆ, ਤੇ ਗੱਲਬਾਤ ਹਜੇ, ਜੇ ਤੁਹਾਡੀ ਕੋਈ ਫਲਾਈਟ ਹੈਗੀ ਹੈ ਏਅਰ ਕੈਨੇਡਾ ਦੀ, ਘੱਟੋ ਘੱਟ ਤੁਸੀਂ ਇੱਧਰਲੇ ਪਾਸੇ ਜ਼ਰੂਰ ਦੇਖੋ, ਤੁਹਾਡੀ ਜਿਹੜੀ ਫਲਾਈਟ ਆ ਉਹਦਾ ਕੋਈ ਨਾ ਕੋਈ ਅਲਟਰਨੇਟਿਵ ਇਹ ਕਰਕੇ ਦੇਣਗੇ ਜਾਂ ਘੱਟੋ ਘੱਟ ਤੁਹਾਨੂੰ ਦੱਸਣਗੇ ਕਿ ਤੁਹਾਡਾ ਕੀ ਹੱਲ ਹੋ ਸਕਦਾ। ਔਰ ਇਹ ਇੱਕ ਨਹੀਂ, 1,30,000 ਦੇ ਕਰੀਬ ਪੈਸੰਜਰ ਰੋਜ਼ ਨੇ ਜਿਨ੍ਹਾਂ ਦੇ ਉੱਤੇ ਇਹ ਅਸਰ ਪੈ ਰਿਹਾ, ਜਿਹੜੀ ਕਿ ਗਿਣਤੀ ਥੋੜ੍ਹੀ ਨਹੀਂ ਹੁੰਦੀ, ਇੱਕ ਵੱਡੀ ਗਿਣਤੀ ਆ। ਕਿੰਨੀਆਂ ਫਲਾਈਟਾਂ ਨੇ ਜਿਹੜੀਆਂ US ਦੇ ਨਾਲ ਨੇ ਏਅਰ ਕੈਨੇਡਾ ਦੀਆਂ ਇਸ ਸਟ੍ਰਾਈਕ ਦੇ ਉੱਤੇ, ਕਿਉਂਕਿ ਲੰਬੇ ਸਮੇਂ ਤੋਂ ਇਹਨਾਂ ਦਾ ਯੂਨੀਅਨ ਦਾ ਉਹਨਾਂ ਦੇ ਨਾਲ ਰੌਲਾ ਚੱਲ ਰਿਹਾ, ਡਿਸਪਿਊਟ ਚੱਲ ਰਿਹਾ, ਔਰ ਇਹ ਗੱਲ ਕਿਤੇ ਜਿਹੜੀ ਰੁਕ ਨਹੀਂ ਸੀ ਰਹੀ, ਤੇ ਹੁਣ ਇਹਨਾਂ ਨੇ ਇਸ ਚੀਜ਼ ਨੂੰ ਜਿਹੜਾ ਕੀਤਾ ਹੈ, ਤੇ ਜੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀਤਾ ਜਾਵੇ। ਸੋ ਜੇ ਡੀਲ ਅੱਜ ਸ਼ੁੱਕਰਵਾਰ ਹੋ ਗਿਆ, ਅਜੇ ਤੱਕ ਕੋਈ ਨਹੀਂ ਹੋਈ, ਤੇ ਜੇ ਨਹੀਂ ਹੋਈ, ਕੱਲ੍ਹ ਨੂੰ ਸਾਰੀਆਂ ਜਿਹੜੀਆਂ ਫਲਾਈਟਸ ਆ ਉਹ ਰੋਕ ਦਿੱਤੀਆਂ ਜਾਣੀਆਂ। ਸੋ ਤੁਸੀਂ ਮਤਲਬ ਪੂਰਾ ਰਿਫੰਡ ਤੁਹਾਨੂੰ ਮਿਲ ਜਾਊਗਾ ਜਿੱਥੇ ਵੀ ਪੋਸੀਬਲ ਹੈਗਾ। ਇਹ ਕੁਛ ਹੋਰ ਏਅਰਲਾਈਨਾਂ ਦੇ ਨਾਲ ਰੀਬੁੱਕ ਕਰਨ ਦੀ ਵੀ ਕੋਸ਼ਿਸ਼ ਕਰਨਗੇ। ਤੇ ਆਟਵਾ ਹੁਣ ਮਤਲਬ ਇਹਨਾਂ ਨੇ, ਫੈਡਰਲ ਸਰਕਾਰ ਨੇ ਹਜੇ ਕੁਛ ਨਹੀਂ ਕੀਤਾ ਵੀ ਇਹ ਵਿੱਚ ਸਟੈਪ ਇਨ ਕਰਕੇ ਕੋਈ ਇਹਨਾਂ ਦਾ ਰਾਜੀਨਾਮਾ ਕਰਾ ਸਕਦੇ ਆ ਜਾਂ ਨਹੀਂ ਕਰਾ ਸਕਦੇ, ਪਰ ਜਿਹੜਾ ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।